ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ। ਆਪਾਂ ਘੁੰਮ ਰਹੇ ਹਾਂ himachalpardesh ਤੇ ਆਪਾਂ ਅੱਜ ਜਾਣਾ ਹੈਗਾ ਸਰਹਾਨ, ਉਹ ਮਗਰਲੀ ਪਹਾੜੀ ਤੇ ਜਾਣਾ। ਉੱਥੇ ਮੰਦਿਰ ਆ, ਇੱਕ ਰਾਜੇ ਦਾ ਮਹਿਲ ਆ ਤੇ ਇੱਕ ਵਾਟਰਫਾਲ ਹੈਗਾ ਕੁਛ ਹੋਰ, ਬਾਕੀ ਸੋਹਣੀਆਂ ਲੋਕੇਸ਼ਨਾਂ ਨੇ, ਕਾਫੀ ਉੱਚੀ ਥਾਂ ਤੇ ਆ ਉਹ। ਰਾਤ ਆਪਾਂ ਇੱਥੇ ਰੁਕੇ ਸੀਗੇ। ਹੁਣ ਚੱਲਦੇ ਹਾਂ, ਗਿਆਰਾਂ ਵੱਜ ਗਏ ਆ ਤੇ ਅੱਜ ਆਪਾਂ ਇੱਥੇ ਹੀ ਆ, ਪੰਜ ਸੱਤ ਕਿਲੋਮੀਟਰ ਦੇ ਵਿੱਚ ਵਿੱਚ ਹੀ ਦੇਖਾਂਗੇ ਸਾਰਾ ਕੁਛ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਚੱਲੀਏ ਬਾਈ, ਚੱਲ ਫਿਰ ਚੱਕ ਸਮਾਨ, ਚੱਲ ਬਈ ਜਵਾਨਾ ਸਰਹਾਨ ਵੇਖੀਏ। ਸਰਹਾਨ ਅਸਮਾਨ ਕਿੰਨਾ ਸਾਫ਼ ਹੈ ਯਾਰ, ਹਨਾ? ਕਿਉਂਕਿ ਇਸ ਹਿਸਾਬ ਨਾਲ ਤਾਂ ਫਿਰ ਆਪਣਾ ਜਲੂਸ ਨਿਕਲ ਜੂਗਾ। ਆਪਣਾ ਇਹਨਾਂ ਪੰਜਾਂ ਦਿਨਾਂ 'ਚ ਪੰਜ ਹਜ਼ਾਰ ਰੁਪਇਆ ਲੱਗ ਗਿਆ, ਭਾਂਡੇ ਵਿਕ ਜਾਣਗੇ ਆਪਣੇ। ਆਹ ਪਿੰਡ ਦਾ ਨਾਮ ਆ ਡਵਾਰਚ। ਆਪਾਂ ਨੂੰ ਵਾਪਸ ਹੀ ਮੁੜਨਾ ਪੈਣਾ ਇਸ ਰਾਹ ਫੇਰ ਹਨਾ ਅੱਗੇ ਜਾਣ ਵਾਸਤੇ। ਦੇਖਾਂਗੇ ਜੇ ਪਿੰਡਾਂ ਵਿੱਚ ਦੀ ਕੋਈ ਗਾਂਹ ਰਾਹ ਨਿਕਲਦਾ ਹੋਇਆ ਤਾਂ। ਪਹਾੜਾਂ ਦੀਆਂ ਸਿਖਰਾਂ ਤੇ ਬਰਫ਼ ਪਈ ਜਾਂਦੀ ਆ, ਇੱਥੇ ਪੂਰਾ ਖਰਾਬ ਮੌਸਮ ਆ। ਕੱਲ੍ਹ ਵੈਸੇ ਇੱਥੇ ਬਰਫ਼ ਜ਼ਿਆਦਾ ਸੀਗੀ, ਰਾਤ ਬਰਫ਼ ਪਈ ਨਹੀਂ ਹੈ ਨਾ, ਕੱਲ੍ਹ ਸਾਰਾ ਪਹਾੜ ਚਿੱਟਾ ਸੀ ਇਹ। ਜਮਾਂ ਥੱਲੇ ਦਿਸਦੇ ਰਾਹ ਤੋਂ ਆਏ ਆ ਆਪਾਂ, ਜਿਹੜੀ ਲਕੀਰ ਜਿਹੀ ਦਿਸੀ ਜਾਂਦੀ ਆ। ਇਹ ਆ ਗਿਆ ਘਰਾਟ ਹਨਾ, ਉਹਦਾ ਆਪਾਂ ਚੱਲਦੇ ਆ ਸਰਾਣ, ਫਿਰ ਹੋਰ ਪਾਸੇ ਜਾਵਾਂਗੇ। ਦੇਖੋ ਬਈ ਓਏ, ਸਰਾਣ ਵਾਲਾ ਮੰਦਿਰ ਵੇਖ ਕੇ ਨਾ ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਇੱਧਰ ਜਿਹੜਾ ਝਰਨਾ ਹੈਗਾ ਇੱਕ ਉਹ ਦੇਖਣ। ਬਹੁਤ ਉੱਚੇ ਆ ਗਏ ਆਪਾਂ ਯਾਰ ਨਾ। ਸਰਹਾਨ ਅਜੇ ਤੋਂ ਵੀ ਉੱਚਾ ਹੋਊਗਾ। ਚੀੜੋਂ ਪਰ ਚਾਂਦਨੀ। ਕਿੰਨੇ ਉੱਚੇ ਪਹਾੜ ਆ ਯਾਰ। ਸਰਹਾਨ ਪਹੁੰਚ ਗਏ ਆਪਾਂ ਸਰਹਾਨ ਤੇ ਇੱਧਰ ਸਾਹਮਣੇ ਉਹ ਮੰਦਿਰ। ਅੱਛਾ, ਮੰਦਿਰ ਵਾਹਵਾ ਵੱਡਾ ਨਾ। ਕਿੱਥੇ ਲਾਈਏ ਮੋਟਰਸਾਈਕਲ? ਤੂੰ ਕਹਿੰਦਾ ਮਤਲਬ ਆਪਾਂ ਮੰਦਿਰ 'ਚ ਹੀ ਨਾ ਵੜ ਜਾਈਏ ਕਿਤੇ। ਚੱਲ ਮੁੜ ਆਵਾਂਗੇ ਨਹੀਂ ਤਾਂ। ਆਹ ਗੇਟ ਆ ਮੰਦਿਰ ਦਾ। ਪੁੱਛ ਕੇ ਤੁਹਾਨੂੰ। बाबा जी, मंदिर का गेट किस साइड पे है जी? मंदिर के गेट किस साइड में है?
आगे जाकर के बाईं साइड को टर्न करना।
ठीक है जी। ਨੋ ਪਾਰਕਿੰਗ, ਨੋ ਪਾਰਕਿੰਗ ਲਿਖਿਆ ਹੋਇਆ ਇੱਥੇ ਤਾਂ। ਚੱਲ ਕੋਈ ਨਹੀਂ। ਕਾਲੀ ਮਾਤਾ ਜੀ ਦਾ ਮੰਦਿਰ।
ਮੌਸਮ ਕਿੰਨਾ ਵਧੀਆ ਯਾਰ ਹਨਾ। ਹੂੰ। ਸ਼੍ਰੀ ਭੀਮ ਕਾਲੀ ਮੰਦਿਰ, ਬੁਸ਼ਹਿਰ ਰਿਆਸਤ ਕੇ ਰਾਜਵੰਸ਼ ਕੀ ਕੁਲ ਦੇਵੀ ਸ਼੍ਰੀ ਭੀਮਾ ਕਾਲੀ ਕਾ ਇੱਕ ਭਵਯ ਮੰਦਿਰ ਹੈ। ਸਰਹਾਨ ਕਿਸੇ ਵੇਲੇ ਬੁਸ਼ਹਿਰ ਵੰਸ਼ ਦੀ ਰਾਜਧਾਨੀ ਹੁੰਦਾ ਸੀ। ਉਹਦੇ ਦਾ ਨਾਮ ਸੀਗਾ ਸ਼ਨੀਤਪੁਰ। ਚੱਲੀਏ ਬਈ ਗਾਂਹ ਅੰਦਰ ਦੇਖੀਏ। ਹੁਣ ਇਹਨੂੰ ਕਿਹਾ ਜਾਂਦਾ ਸਰਹਾਨ ਤੇ ਇਹਨਾਂ ਦੇ ਰਾਜਵੰਸ਼ ਦੀ ਰਾਣੀ ਦਾ ਮੰਦਿਰ ਆ, ਬਹੁਤ ਪੁਰਾਣਾ ਮੰਦਿਰ ਆ। ਇੱਧਰ ਜਾ ਕੇ ਦੇਖਦੇ ਆ ਵਿੱਚੋਂ ਆਪਾਂ ਕਿਵੇਂ ਦਾ ਇਹ। ਅੱਛਾ, ਬੱਚੇ ਨਿਕਲ ਰਹੇ ਆ। ਰਾਜਾ ਵੀਰਭੱਦਰ ਦਾ ਮਹਿਲ ਵੀ ਹੈਗਾ ਇੱਥੇ ਨਾ ਸਰਹਾਨ ਦੇ ਵਿੱਚ। ਆਪਾਂ ਇਹਦੇ ਅੰਦਰ ਜਾ ਆਏ ਆ, ਅੰਦਰ ਆਪਾਂ ਕੈਮਰਾ ਨਹੀਂ ਲਿਜਾ ਸਕਦੇ ਗੇ, ਤਾਂ ਕਰਕੇ ਬਾਹਰੋਂ ਇਹਦੀ ਇੰਨੀ ਕੁ ਵੀਡੀਓ ਬਣਾਉਂਦੇ ਆ ਬਸ। ਇਹ ਸਾਰਾ ਮੰਦਿਰ ਹੀ ਆ। ਮਹਿਲ ਦੇਖ ਕੇ ਆਈਏ ਹੁਣ ਆਪਾਂ। ਇਹਦੇ ਨਾਲ ਦਾ ਹੈ ਤਾਂ ਇੱਕ ਉੱਥੇ ਰਾਮਪੁਰ ਸ਼ਹਿਰ 'ਚ ਵੀ ਉੱਥੇ, ਪਰ ਉੱਥੇ ਤਾਂ ਹੋਟਲ ਬਣਿਆ ਹੋਇਆ। ਇਹ ਪਤਾ ਨਹੀਂ ਆਪਾਂ ਅੰਦਰ ਜਾਣ ਦੇਣਗੇ ਕਿ ਨਹੀਂ ਜਾਣ ਦਿੰਦੇ। ਸਾਰੇ ਹੀ ਬੰਦ ਕਰੀ ਬੈਠੇ ਤਾਂ, ਇਹ ਵੀ ਬੰਦ ਆ ਗੇਟ ਯਾਰ। ਚੱਲੀਏ ਵਾਪਸ ਵੀ ਆਪਾਂ, ਆਪਾਂ ਗਾਂਹ ਚੱਲਦੇ ਹਾਂ ਯਾਰ। ਇੱਥੇ ਤਾਂ ਕੁਛ ਹੈ ਨਹੀਂ ਕੱਢਣ ਪਾਉਣ ਨੂੰ। ਸਰਹਾਨ ਇਹਨਾਂ ਦੋ ਚੀਜ਼ਾਂ ਲਈ ਮਸ਼ਹੂਰ ਹੈ, ਇੱਕ ਤਾਂ ਜਿਹੜਾ ਮੰਦਿਰ ਦੇਖ ਕੇ ਆਏ ਆਪਾਂ ਤੇ ਇੱਕ ਜਿਹੜਾ ਰਾਜੇ ਦਾ ਮਹਿਲ ਆ। ਮੰਦਿਰ 'ਚ ਆਪਾਂ ਨੂੰ ਵੀਡੀਓ ਨਹੀਂ ਬਣਾਉਣ ਦਿੱਤੀ ਤੇ ਮਹਿਲ ਪ੍ਰੋਪਰ ਬੰਦ ਆ। ਹੁਣ ਆਪਾਂ ਫਿਰਦੇ ਹਾਂ himachalpardesh ਦੇ ਸਿਰਮੌਰ ਜ਼ਿਲ੍ਹੇ ਦੇ ਵਿੱਚ। ਸਰਹਾਨ ਜਿਹੜਾ ਬੁਸ਼ਹਿਰ ਆ, ਰਾਜਵੰਸ਼ ਆ, ਉਹਨਾਂ ਦੀ ਰਾਜਧਾਨੀ ਰਿਹਾ। ਗਰਮੀਆਂ ਦੀ ਰਾਜਧਾਨੀ ਸਰਹਾਨ ਸੀਗਾ ਤੇ ਸਰਦੀਆਂ ਦੀ ਰਾਮਪੁਰ। ਪੁਰਾਣਾਂ ਦੇ ਵਿੱਚ ਸਰਹਾਨ ਦਾ ਨਾਮ ਸ਼ੋਣਿਤਪੁਰ ਲਿਖਿਆ ਹੋਇਆ ਤੇ ਇਹਦੇ ਥੱਲੇ ਆਪਾਂ ਜਿਹੜੇ ਰੋ- ਰੋਡ ਤੋਂ ਆਏ ਆ ਉਹੀ ਪੁਰਾਣਾ ਹੈਗਾ ਜਿਹੜਾ indotibbetroad ਆ। ਅੱਗੇ ਇਹੀ kaza ਹੋ ਕੇ ਜਾਊਗਾ ਤੇ ਸਰਹਾਨ ਨੂੰ kanour ਦਾ ਪ੍ਰਵੇਸ਼ ਦੁਆਰ ਵੀ ਕਿਹਾ ਜਾਂਦਾ, ਕਿਉਂਕਿ ਇਦੂੰ ਗਾਂਹ ਅੱਗੇ kanour ਛੇਤੀ ਸ਼ੁਰੂ ਹੋ ਜਾਂਦਾ। ਫਿਰ ਮੀਂਹ ਫੇਰ ਆ ਗਿਆ। ਜਿੱਦਣ ਦੇ ਆਪਾਂ ਹਿਮਾਚਲ ਚ ਆਏ ਹਾਂ, ਹਿਮਾਚਲ ਚ ਕੀ, ਜਿੱਦਣ ਦਾ ਮੈਂ ਕਸ਼ਮੀਰ ਚ ਆਇਆ ਉਦੋਂ ਦਾ ਮੀਂਹ ਮੇਰੇ ਮਗਰ ਮਗਰ ਹੀ ਤੁਰਿਆ ਆਉਂਦਾ, ਫੇਰ ਆ ਗਿਆ ਹੁਣ।
ਜਿਹੜੇ ਹਾਈਵੇ ਤੇ ਆਪਾਂ ਸਾਰੇ ਸਫ਼ਰ ਕਰੀ ਜਾਂਦੇ ਆ ਨਾ, ਚਲੋ ਤਾਂ ਚੜ੍ਹ ਕੇ ਆਏ ਆ, ਉਹਨੂੰ indotibbetroad ਕਹਿੰਦੇ ਆ। ਪੁਰਾਣਾ ਸਿਲਕ ਰੂਟ ਸੀ ਜਿਹੜਾ, ਤੇ ਤਾਂ ਕਰਕੇ ਹੀ ਜਿਹੜੇ ਸਿਲਕ ਰੂਟ ਦੇ ਨਾਲ ਨਾਲ ਪੁਰਾਣੇ ਸ਼ਹਿਰ ਨੇ ਉਹ ਮਸ਼ਹੂਰ ਨੇ, ਕਿਉਂਕਿ ਜਦੋਂ ਪਹਿਲਾਂ ਵਪਾਰ ਹੁੰਦਾ ਰਿਹਾ ਤਾਂ ਉਦੋਂ ਇਹਨਾਂ ਸ਼ਹਿਰਾਂ ਦੇ ਵਿੱਚ ਇੱਥੇ ਹੀ ਰਿਹਾਇਸ਼ ਹੁੰਦੀ ਸੀਗੀ ਵਪਾਰੀਆਂ ਦੀ। ਇਹ ਮੰਦਿਰ ਆ ਜਿਹੜਾ ਆਪਾਂ ਨੂੰ ਅੰਦਰੋਂ ਦੇਖਣ ਨਹੀਂ ਦਿੱਤਾ ਗਿਆ, ਮਤਲਬ ਦੇਖ ਤਾਂ ਲਿਆ, ਵੀਡੀਓ ਬਣਾਉਣ ਦੀ ਆਗਿਆ ਨਹੀਂ ਸੀਗੀ। ਸਰਹਾਨ ਬੁਸ਼ਹਿਰ। ਛੋਟੇ ਗੁਲਾਬ ਬਹੁਤ ਆ ਇੱਥੇ ਹਨਾ। ਆਹ ਰਾਹ ਸਾਰਾ ਗੁਲਾਬ ਦਾ ਭਰਿਆ ਹੋਇਆ। ਘਰਾਟ ਚਾਰ ਕਿਲੋਮੀਟਰ। ਆ ਵੀ ਸਾਰਾ ਗੁਲਾਬ ਹੀ ਗੁਲਾਬ ਆ ਇੱਥੇ ਨਾ। ਗਿਲਾ ਹੈ ਦੇਵੀ ਨੂੰ ਕਿ ਦਿਲ ਦੀ ਹਾਲਤ ਸੁਧਰਦੀ ਕਿਉਂ ਨਹੀਂ, ਇਹ ਜ਼ਿੰਦਗੀ ਮਰਜ਼ੀ ਮੁਤਾਬਕ ਗੁਜ਼ਰਦੀ ਕਿਉਂ ਨਹੀਂ। ਘਰਾਟ ਤੋਂ ਹੁਣ ਆਪਾਂ ਵਾਪਸ ਫਿਰ ਚੱਲਦੇ ਹਾਂ। ਓਹੋ, ਵੇਖੀ ਬਾਈ ਜੀ, ਨਗਰ ਤੋਂ ਵਾਪਸ ਜਾਂਦੇ ਹਾਂ। ਆ ਜਾਂਦੇ ਪਹੁੰਚ ਗਏ ਆਪਾਂ ਨੇੜੇ ਹੀ ਹਾਂ, ਪੰਜ ਕਿਲੋਮੀਟਰ। ਜਿਓਰੀ ਵਾਪਸ ਆ ਗਏ ਆਪਾਂ। ਆਪਾਂ ਹੁਣ ਜਾਣਾ ਹੈਗਾ ਪੂਹ ਵਾਲੇ ਪਾਸੇ ਨੂੰ, ਭਾਵਾ ਨਗਰ ਤੋਂ ਮੁੜਨਾ ਰਾਹ ਆਪਣਾ ਬਰੀ ਨੂੰ। ਭਾਬਾ ਨਗਰ ਇੱਥੋਂ ਹੈਗਾ ਸਤਾਈ ਕਿਲੋਮੀਟਰ ਬਾਟ, ਤਾਂ ਪਰ ਛੇਤੀ ਪਹੁੰਚ ਜਾਂਗੇ ਨਾ, ਘੰਟਾ ਕੁ ਲੱਗਣਾ ਆਪਾਂ ਨੂੰ ਬਰੀ ਪਹੁੰਚਣ ਨੂੰ। ਭਾਬਾ ਨਗਰ ਤੋਂ ਥੋੜ੍ਹਾ ਜਿਹਾ ਗਾਂਹ ਜਾ ਕੇ ਰਾਹ ਮੁੜਨਾ। ਇੰਡੋ ਤਿੱਬਤ।
ਭੀੜ ਹੀ ਬੜੀ ਇੱਥੇ, ਤਾਂ ਪਵਾ ਦਈਏ। ਭੀੜ ਹੀ ਬਾਹਲੀ ਇੱਥੇ, ਤਾਂ ਪਵਾ ਦਈਏ। ਹਾਈਵੇ ਢਾਬਾ ਹੈਗੀ ਬਹਿਣ ਨੂੰ ਜਗ੍ਹਾ।
ਨਹੀਂ, ਤੁਹਾਡਾ ਤਾਂ ਕਰੋ।
ਆਇਓ ਬਾਈ ਜੀ, ਕਿਹੜਾ ਇੱਥੇ ਸੱਜਣ ਮਿੱਤਰ? ਥਾਲੀ ਦੀ ਇੱਕ ਯਾਰ, ਕੀ ਕੁਛ ਦੇਵੋਗੇ ਥਾਲੀ 'ਚ?
क्या?
ये लिखा हुआ है ये प्लेन थाली,
प्लेन साल एक सौ तीस रुपए की है।
क्या कुछ मिलेगा इसमें?
उसमें राजमा मिलेगा, कढ़ी मिलेगा, आलू और आलू घिया चना सब्जी है, चपाती और चावल।
चपाती भी मिलेगी कोई?
हाँ,
चपाती कितनी मिलेगी?
चार चपाती,
ਖਾਣੇ ਤੂੰ ਚੌਲ ਖਾਏਗਾ? ਰਾਜਮਾ ਰਹਿਣ ਦੀ ਯਾਰ, ਰਾਜਮਾ ਦੀ ਜਗ੍ਹਾ ਤੇ ਕੁਝ ਹੋਰ ਪਾ ਦੀ ਥੋੜਾ।
दूसरी दाल लगा दूंगा, वो नहीं,
हाँ राजमा रहने दी। क्या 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 कुछ बोला था इसमें मिलेगा आपको?
दाल मिलेगी, सब्जी, कढ़ी, चावल, रोटी,
बच्चे और राजमा रहने दी, ठीक है, एक थाली।
दो थाली,
ਅਸੀਂ ਤਾਂ ਟਾਈਮ ਪਾਸ ਹੀ ਕਰ ਲਾਂਗੇ।
एक थाली लगा दो, एक पराठा कर दो, पराठा कर दे यार। तो रोटी ला रहा हूँ मैं। हाँ, रोटी बनी पई
ਹਾਂ ਰੋਟੀ ਲਿਆ ਦੇ ਸਾਨੂੰ, ਠੀਕ ਆ, ਕੋਈ ਬਾਤ ਨਹੀਂ। ਖਾਏਗਾ ਚੌਲ?
खा लेंगे।
ਦੇਵ ਭੂਮੀ kanour, ਇੱਥੋਂ kanour ਸ਼ੁਰੂ ਹੋ ਗਿਆ ਬਾਈ। ਅੱਗੇ ਤਾਂ ਇੱਥੇ ਚੈੱਕ ਪੋਸਟ ਸੀ ਯਾਰ, ਹੁਣ ਹੈ ਨਹੀਂ ਮੈਨੂੰ ਲੱਗਦਾ, ਨਾਮ ਲਿਖਦੇ ਹੁੰਦੇ ਸੀਗੇ, ਸ਼ਾਇਦ ਅੱਗੇ ਲੈ ਗਏ ਹੋਣਗੇ ਚੈੱਕ ਪੋਸਟ ਨੂੰ।
ਹਵਾ ਬਹੁਤ ਤੇਜ਼ ਆ ਗਈ ਨਾ। ਇੱਥੇ ਹੁਣ ਆਪਣੀ ਐਂਟਰੀ ਪਊਗੀ। ਚੌਰਾ ਜਗ੍ਹਾ ਦਾ ਨਾਮ ਮੈਨੂੰ ਲੱਗਦਾ ਇਹਦਾ ਹਨਾ, ਇੱਥੇ ਲਿਖਿਆ ਹੋਊ। ਹਾਂ, ਵਣ ਪੜਤਾਲ ਚੌਂਕੀ ਚੌਰਾ। ਹੂੰ, ਆਪਣੇ ਬੇਲੀਆਂ ਦਾ ਉਹ ਸੈਲਫੀ ਤਾਂ ਕੌਣ ਲੈਂਦਾ। ਆਪਾਂ ਇੱਥੇ ਜਾਣਾ। ਆਹ ਲਿਖਿਆ ਹੈਗਾ ਟਾਸ਼ੀ ਡੋਲਮਾ ਹੋਮ ਸਟੇ ਬਰੀ। ਆਹ ਵੀ ਆਪਾਂ kanour ਦੀ ਹੱਦ 'ਚ ਵੜ ਗਏ ਹੁਣ। ਇਹ ਤੋਂ ਗਾਂਹ ਰਾਹ ਵੇਖੀ ਕਿੰਨਾ ਸੋਹਣਾ ਆਊਗਾ। ਇੱਥੇ ਇੱਕ ਅਮੀਰ ਖਾਨ ਦੀ ਫਿਲਮ ਦਾ ਗੀਤ ਵੀ ਸ਼ੂਟ ਹੋਇਆ ਸੀ ਇਸ ਰਾਹ ਤੇ। ਨੁਗਲਪੁਰ ਹੀ ਰਹਿ ਗਿਆ ਇੱਥੋਂ ਤਿੰਨ ਕਿਲੋਮੀਟਰ ਬਾਟ ਤੇ ਭਾਵਾਨਗਰ ਪੰਦਰਾਂ ਕੁ ਹੋਊਗਾ ਮੈਨੂੰ ਲੱਗਦਾ। ਆਪਾਂ ਹੁਣ ਪਹੁੰਚ ਗਏ ਹਾਂ ਨਿਗੁਲਸਰੀ। ਵੇਖੀ ਬੱਚਾ ਲੋਕ, ਨਿਗੁਲਸਰੀ ਨਿਗੁਲਸਰੀ। ਹਵਾ ਇੱਥੇ ਹਰੇਕ ਵਾਰੀ ਇੰਨੀ ਤੇਜ਼ ਹੀ ਹੁੰਦੀ ਆ, ਬਹੁਤ ਤੇਜ਼ ਹਵਾ ਵਗਦੀ ਆ ਇਸ ਇਲਾਕੇ 'ਚ।
ਆਹ ਰਾਹ ਦੇਖ ਬਾਈ, ਦੇਖਿਆ ਪਹਿਲਾਂ ਕਦੇ ਇਹੋ ਜਿਹੇ ਰਾਹ? ਸਾਰਾ ਪਹਾੜ ਕੱਟਿਆ ਹੋਇਆ ਉੱਤੋਂ। ਹਜੇ ਤਾਂ ਪਾਣੀ ਨਹੀਂ ਵਗਦਾ, ਨਹੀਂ ਇਹਦੇ ਵਿੱਚ ਪਾਣੀ ਵਗਦਾ ਹੁੰਦਾ ਸਾਰੇ ਪਹਾੜਾਂ ਦੇ ਵਿੱਚ ਦੀ। ਇਹ ਸਾਰਾ ਰਾਹ ਹੀ ਅੱਧੂ ਗਾਂਹ ਆਏ ਆ ਬਸ, ਪਹਾੜ ਕੱਟ ਕੱਟ ਕੇ ਨਾ ਥੱਲੇ ਦੀ ਬਣਾਇਆ ਹੋਇਆ ਸਾਰਾ ਹੀ। ਇਹ ਰਾਹ ਨੂੰ ਬੋਲਦੇ ਨੇ indotibbetroad. ਤੇ ਸਾਹਮਣੇ ਆਪਣੇ ਆ ਵਗੀ ਜਾਂਦਾ ਸਤਲੁਜ ਦਰਿਆ, ਜਿੱਧਰੋਂ ਇਹ ਨਿਕਲਦਾ ਆਪਾਂ ਉਧਰ ਨੂੰ ਵੀ ਜਾਵਾਂਗੇ। ਤਾਂ ਕੀ ਚੱਲਦਾ ਯਾਰ, ਹੈਲੀਕਾਪਟਰ ਤਾਂ ਨਹੀਂ ਹੈਗਾ ਨਾ। ਹੁਣ ਆਪਾਂ ਇੱਥੋਂ ਜਾਂਦੇ ਆ bari। Bari ਹੈਗਾ ਇੱਥੋਂ ਬਾਰਾਂ ਕਿਲੋਮੀਟਰ ਬਾਅਦ। ਭਾਵਨਗਰ ਤੋਂ ਲਗਭਗ ਤਿੰਨ ਕਿਲੋਮੀਟਰ ਪਹਿਲਾਂ ਰਾਹ ਮੁੜਦਾ bari ਨੂੰ। ਉਹਦਾ ਨਾਂ ਪਲਿੰਗੀ ਆ ਨਾ, ਇੱਥੋਂ ਰਾਹ ਮੁੜਦਾ bari ਚੱਲੀਏ ਆਪਾਂ। bari ਤੋਂ ਅੱਗੇ ਵੀ ਲਿਖੀ ਬੈਠੇ ਚਾਰ ਸੋਲਾਂ ਕਿਲੋਮੀਟਰ। ਆਪਾਂ ਹੁਣ ਤਾਂ ਉੱਪਰ ਨੂੰ ਚੜ੍ਹਨਾ ਸ਼ੁਰੂ ਕਰਤਾ। ਥੱਲੇ ਰਹਿ ਗਿਆ ਨੈਸ਼ਨਲ ਹਾਈਵੇ ਪੰਜ ਇੰਡੋ ਤਿੱਬਤ ਸਤਲੁਜ ਦਰਿਆ, ਇਹਦੇ ਨਾਲ ਨਾਲ ਹੀ ਆ। ਕੱਲ੍ਹ ਨੂੰ ਆਪਾਂ ਵਾਪਸ ਮੁੜ ਕੇ ਆਵਾਂਗੇ। ਹਾਈਵੇ ਤੋਂ ਉੱਪਰ ਨੂੰ ਆ bari ਪਿੰਡ, ਉੱਥੇ ਆਪਣਾ ਪੁਰਾਣਾ ਟਿਕਾਣਾ, ਪਹਿਲਾਂ ਵੀ ਅਸੀਂ ਰੁਕਦੇ ਹੁੰਦੇ ਆ। ਜਮਾ ਅਖੀਰਲਾ ਪਿੰਡ ਆ, ਜਿੱਥੇ ਜਿੱਥੇ ਜਾ ਕੇ ਰਾਹ ਮੁੱਕੂਗਾ ਉੱਥੇ ਪਿੰਡ ਆ bari। ਉੱਧਰ ਨੂੰ ਜਾਂਦੇ ਆ ਤਾਂ ਉੱਪਰ ਆਪਣੇ ਗਾਂਹ ਤਾਂ ਸਾਰੇ ਯਾਰ ਮੌਸਮ ਖਰਾਬ ਹੋਇਆ ਪਿਆ ਨਾ। ਇੱਧਰ ਤਾਂ ਜਿੱਧਰ ਆਪਾਂ ਜਾਣਾ ਕੱਲ੍ਹ ਨੂੰ। ਵੈਸੇ ਆਪਾਂ ਖਰਾਬ ਮੌਸਮ 'ਚ ਫਿਰਦੇ ਜਿੱਦਣ ਦੇ ਆਏ, ਮੌਸਮ ਸਹੀ ਹੋਇਆ ਹੀ ਨਹੀਂ। ਗੁਰਵਿੰਦਰ ਸਿੰਘ ਜੀ, ਇਹ ਨਾ ਬਹੁਤ ਸੋਹਣਾ ਪਿੰਡ ਆ, ਤਾਂ ਕਰਕੇ ਸਾਨੂੰ ਬੜਾ ਪਸੰਦ ਆ। ਜਮਾਂ ਸ਼ਾਂਤ ਜਿਹਾ ਇਲਾਕਾ ਇੱਥੇ। ਵਿਊ ਦੇਖ ਕਿੰਨੇ ਸੋਹਣੇ ਬਣਦੇ ਆ ਨਾ, ਤਾਂ ਉੱਤੇ ਮੌਸਮ ਦੇਖ, ਥੱਲੇ ਵੀ ਦੇਖ। ਕਿਲੋਮੀਟਰ ਵਾਟ ਰਹਿ ਗਿਆ ਇੱਥੋਂ ਬਸ। ਇਕੱਲੇ ਪਾਣੀ ਦੀ ਆਵਾਜ਼ ਆ ਇੱਥੇ ਨਾ, ਹੋਰ ਕੋਈ ਆਵਾਜ਼ ਨਹੀਂ ਹੈਗੀ।
ਸਾਹਮਣੇ ਆ ਗਿਆ ਪਿੰਡ ਆਪਣਾ ਬਾਈ, ਤੇ ਆਪਾਂ ਜਮਾਂ ਉਹ ਤਾਂ ਜਾਣਾ ਟੌਪ ਤੇ, ਉਹ ਆ ਹੋਮ ਸਟੇ ਤਾਂ ਵਾਲਾ। ਰਾਹ ਪੁੱਛੀਏ ਤਾਂ ਕਿੱਧਰ ਦੀ ਹੋਊਗਾ। ਆਹ ਗਲੀਆਂ ਪੱਕੀਆਂ ਬਣ ਗਈਆਂ ਯਾਰ, ਪਹਿਲਾਂ ਜਦੋਂ ਆਏ ਉਦੋਂ ਸਾਰਾ ਕੱਚਾ ਸੀ ਇਹ। ਬਰੀ ਪੁੱਛ ਕੇ ਉਹਨੂੰ ਫੋਨ ਕਰਕੇ ਗਲੀ ਕਿੱਧਰ ਦੀ ਜਾਊਗੀ। ਪਹੁੰਚ ਗਏ ਜੀ ਆਪਾਂ ਬਰੀ ਪਿੰਡ, ਤੇ ਉਹ ਸਾਹਮਣੇ ਤਾਂ ਉੱਪਰ ਆਪਣਾ ਹੋਮ ਸਟੇ ਆ ਜਿੱਥੇ ਆਪਾਂ ਜਾਣਾ। ਰਾਹ ਪੁੱਛ ਗਏ ਨਾ ਕਿੱਧਰ ਤੇ ਜਾਇਆ ਜਾਊਗਾ। ਯਹਾਂ ਸੇ ਗਵਰਨਮੈਂਟ ਹੋਮ ਸਟੇ ਬਰੀ, ਠੀਕ ਹੈ ਜੀ। ऊपर होम स्टे में यही रास्ता जाएगा ना जी?
ਤਾਸ਼ੀ ਹੋਮ ਸਟੇ ਯਹਾਂ ਪਰ ਹੈ, ਤਾਸ਼ੀ ਹੋਮ ਸਟੇ। ਗਲਤ ਨਹੀਂ ਆ ਗਏ ਆਪਾਂ ਕਿਤੇ? ਪਹੁੰਚ ਗਏ ਆਪਾਂ ਬਰੀ ਆਪਣੇ ਹੋਮ ਸਟੇ ਦੇ ਵਿੱਚ। ਆਹ ਹੋਮ ਸਟੇ ਆ। ਤਾਂ ਖੜਾ ਤੂੰ ਕਮਰਾ ਕਿਹੜਾ ਦਿੱਤਾ ਇਹਨਾਂ ਨੇ ਆਪਾਂ ਨੂੰ? ਉਹ ਮਗਰਲਾ ਦਿੱਤਾ ਹੋਊ ਹਨਾ, ਇਧਰਲੇ ਪਾਸੇ ਵਾਲਾ। ਉਹ ਹਰੇਕ ਵਾਰੀ ਆਪਾਂ ਨੂੰ ਉਹੀ ਦਿੰਦੇ ਹੁੰਦੇ, ਆਪਣੇ ਵਾਸਤੇ ਪੱਕੇ ਰੱਖਿਆ ਹੋਇਆ ਇਹਨਾਂ ਨੇ। ਤੇ ਮੀਂਹ ਆ ਹਟਿਆ ਤੇ ਸਾਹਮਣੇ ਵਿਊ ਬਹੁਤ ਸੋਹਣਾ ਬਣਿਆ ਹੋਇਆ। ਯਾਰ ਆਪਣੇ ਕੋਲੇ ਉਹ ਹੈ ਨਹੀਂ ਸੀਗੀ, ਸਟਿੱਕ ਜਿਹੀ ਲਿਆਉਣੀ ਸੀ ਆਪਾਂ, ਫਿਰ ਆਪਾਂ ਟਾਈਮ ਲੈਪਸ ਬਣਾਉਣਾ ਸੀ ਇਹਦਾ। ਡਰੋਨ 'ਚ ਟਾਈਮ ਲੈਪਸ ਬਣਦਾ ਹੁੰਦਾ? ਡਰੋਨ 'ਚ ਟਾਈਮ ਲੈਪਸ ਬਣ ਜਾਂਦਾ।
ਉਹ ਨਹੀਂ ਕਦੇ ਬਣਾਇਆ ਨਹੀਂ।
ਹਾਂ, ਇਹੀ ਕਮਰਾ ਹੁੰਦਾ ਸਾਡੇ ਕੋਲੇ ਹਰੇਕ ਵਾਰੀ।